ਨਮਸਕਾਰ, ਸਤਿ ਸ੍ਰੀ ਅਕਾਲ। ਆਪ ਸਭ ਜੀ ਨੂੰ ਹੋਲੀ ਦੇ ਇਸ ਮਹਾਂਪਰਵ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੱਜ ਆਪਾਂ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਦੇਸ਼ ਔਰ ਆਪਣੇ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੀਏ। ਔਰ ਮੈਂ ਅਰਦਾਸ ਕਰਦਾ ਕਿ ਮੇਰੇ ਸਾਰੇ ਪੰਜਾਬ ਵਾਸੀ, ਮੇਰੇ ਭਾਰਤ ਵਾਸੀ ਤੰਦਰੁਸਤ ਰਹਿਣ, ਤਰੱਕੀਆਂ ਮਾਣਨ ਔਰ ਅਸੀਂ ਸਾਰੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਯੋਗਦਾਨ ਦੇ ਸਕੀਏ। ਜੈ ਹਿੰਦ। ਨਮਸਕਾਰ, ਸਤਿ ਸ੍ਰੀ ਅਕਾਲ। ਆਪ ਸਭ ਜੀ ਨੂੰ ਹੋਲੀ ਦੇ ਇਸ ਮਹਾਂਪਰਵ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੱਜ ਆਪਾਂ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਦੇਸ਼ ਔਰ ਆਪਣੇ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੀਏ। ਔਰ ਮੈਂ ਅਰਦਾਸ ਕਰਦਾ ਕਿ ਮੇਰੇ ਸਾਰੇ ਪੰਜਾਬ ਵਾਸੀ, ਮੇਰੇ ਭਾਰਤ ਵਾਸੀ ਤੰਦਰੁਸਤ ਰਹਿਣ, ਤਰੱਕੀਆਂ ਮਾਣਨ ਔਰ ਅਸੀਂ ਸਾਰੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਯੋਗਦਾਨ ਦੇ ਸਕੀਏ। ਜੈ ਹਿੰਦ। ਨਮਸਕਾਰ, ਸਤਿ ਸ੍ਰੀ ਅਕਾਲ। ਆਪ ਸਭ ਜੀ ਨੂੰ ਹੋਲੀ ਦੇ ਇਸ ਮਹਾਂਪਰਵ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੱਜ ਆਪਾਂ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਦੇਸ਼ ਔਰ ਆਪਣੇ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੀਏ। ਔਰ ਮੈਂ ਅਰਦਾਸ ਕਰਦਾ ਕਿ ਮੇਰੇ ਸਾਰੇ ਪੰਜਾਬ ਵਾਸੀ, ਮੇਰੇ ਭਾਰਤ ਵਾਸੀ ਤੰਦਰੁਸਤ ਰਹਿਣ, ਤਰੱਕੀਆਂ ਮਾਣਨ ਔਰ ਅਸੀਂ ਸਾਰੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਯੋਗਦਾਨ ਦੇ ਸਕੀਏ। ਜੈ ਹਿੰਦ। ਨਮਸਕਾਰ, ਸਤਿ ਸ੍ਰੀ ਅਕਾਲ। ਆਪ ਸਭ ਜੀ ਨੂੰ ਹੋਲੀ ਦੇ ਇਸ ਮਹਾਂਪਰਵ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੱਜ ਆਪਾਂ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਦੇਸ਼ ਔਰ ਆਪਣੇ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੀਏ। ਔਰ ਮੈਂ ਅਰਦਾਸ ਕਰਦਾ ਕਿ ਮੇਰੇ ਸਾਰੇ ਪੰਜਾਬ ਵਾਸੀ, ਮੇਰੇ ਭਾਰਤ ਵਾਸੀ ਤੰਦਰੁਸਤ ਰਹਿਣ, ਤਰੱਕੀਆਂ ਮਾਣਨ ਔਰ ਅਸੀਂ ਸਾਰੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਯੋਗਦਾਨ ਦੇ ਸਕੀਏ। ਜੈ ਹਿੰਦ। ਨਮਸਕਾਰ, ਸਤਿ ਸ੍ਰੀ ਅਕਾਲ। ਆਪ ਸਭ ਜੀ ਨੂੰ ਹੋਲੀ ਦੇ ਇਸ ਮਹਾਂਪਰਵ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੱਜ ਆਪਾਂ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਦੇਸ਼ ਔਰ ਆਪਣੇ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੀਏ। ਔਰ ਮੈਂ ਅਰਦਾਸ ਕਰਦਾ ਕਿ ਮੇਰੇ ਸਾਰੇ ਪੰਜਾਬ ਵਾਸੀ, ਮੇਰੇ ਭਾਰਤ ਵਾਸੀ ਤੰਦਰੁਸਤ ਰਹਿਣ, ਤਰੱਕੀਆਂ ਮਾਣਨ ਔਰ ਅਸੀਂ ਸਾਰੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਯੋਗਦਾਨ ਦੇ ਸਕੀਏ। ਜੈ ਹਿੰਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।